ਹਾਂ, ਪ੍ਰਭੂ ਦੇ ਲਈ ਨੱਚ ਸਕਦੇ ਅਸੀਂ ਸਾਰੇ। ਹੋ ਤਾਲੀ ਵਜਾ ਕੇ। ਯਿਸੂ ਦੇ ਬੰਦੇ ਡਰਦੇ ਨਹੀਂ ਜੇ ਕਦੀ ਤੂਫਾਨਾਂ ਤੋਂ।
ਯਿਸੂ ਦੇ ਬੰਦੇ ਡਰਦੇ ਨਹੀਂ ਜੇ ਕਦੀ ਤੂਫਾਨਾਂ ਤੋਂ।
ਜਿਹਦੇ ਨਾਲ ਰਹਿੰਦਾ ਏ, ਨਾਲ ਰਹਿੰਦਾ ਏ, ਜਿਹਦੇ ਨਾਲ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ। ਜਿਹਦੇ ਨਾਲ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ। ਜਿਹਦੇ ਨਾਲ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ। ਮਿਲਦੀ ਫਤਿਹ ਮੈਦਾਨਾਂ ਚੋਂ, ਮਿਲਦੀ ਫਤਿਹ ਮੈਦਾਨਾਂ ਚੋਂ, ਮਿਲਦੀ ਫਤਿਹ ਮੈਦਾਨਾਂ ਚੋਂ, ਮਿਲਦੀ ਫਤਿਹ ਮੈਦਾਨਾਂ ਚੋਂ। ਹਾਲੇਲੂਇਆ। ਤਾਲੀ ਵਜਾ ਕੇ। ਸਵਰਗਦੂਤ ਵੀ ਉਹਨਾਂ ਦੀ ਸਦਾ ਰਾਖੀ ਰੱਖਦੇ ਨੇ।
ਸਵਰਗਦੂਤ ਵੀ ਉਹਨਾਂ ਦੀ ਸਦਾ ਰਾਖੀ ਰੱਖਦੇ ਨੇ।
ਵਿੱਚ ਦੁਆਵਾਂ ਰਹਿੰਦੇ ਮਜ਼ਾ ਉਹ ਰੂਹ ਦਾ ਚੱਖਦੇ ਨੇ।
ਵਿੱਚ ਦੁਆਵਾਂ ਰਹਿੰਦੇ ਮਜ਼ਾ ਉਹ ਰੂਹ ਦਾ ਚੱਖਦੇ ਨੇ।
ਕਰਵਾ ਲੈਂਦਾ ਉਹ ਮਹਿਮਾ ਆਪਣੀ ਬੇਜ਼ੁਬਾਨਾਂ ਤੋਂ। ਜਿਹਦੇ ਨਾਲ ਰਹਿੰਦਾ ਏ, ਨਾਲ ਰਹਿੰਦਾ ਏ, ਨਾਲ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ। ਜਿਹਦੇ ਨਾਲ ਰਹਿੰਦਾ ਏ ਯਿਸੂ,
ਮਿਲਦੀ ਫਤਿਹ ਮੈਦਾਨਾਂ ਚੋਂ। ਜਿਹਦੇ ਨਾਲ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ।
ਮਿਲਦੀ ਫਤਿਹ ਮੈਦਾਨਾਂ ਚੋਂ, ਮਿਲਦੀ ਫਤਿਹ ਮੈਦਾਨਾਂ ਚੋਂ, ਮਿਲਦੀ ਫਤਿਹ ਮੈਦਾਨਾਂ
ਚੋਂ, ਮਿਲਦੀ ਫਤਿਹ ਮੈਦਾਨਾਂ ਚੋਂ।
ਚੋਂ। ਹਾਲੇਲੂਇਆ। ਹਾਂ।
ਹਾਂ, ਵਾਂਗ ਯਹੋਸ਼ਾਫਾਟ ਉਹ ਜੰਗ 'ਚ ਆਰਾਧਕ ਘੱਲਦੇ ਨੇ। ਵਾਂਗ ਯਹੋਸ਼ਾਫਾਟ ਉਹ ਜੰਗ 'ਚ ਆਰਾਧਕ,
ਯਹੋਸ਼ਾਫਾਟ ਜੰਗ 'ਚ ਆਰਾਧਕ ਘੱਲਦੇ ਨੇ।
ਵਾਂਗ ਯਹੋਸ਼ਾਫਾਟ ਉਹ ਜੰਗ 'ਚ ਆਰਾਧਕ ਘੱਲਦੇ ਨੇ।
ਵਾਂਗ ਯਹੋਸ਼ਾਫਾਟ ਜੰਗ 'ਚ ਆਰਾਧਕ ਘੱਲਦੇ ਨੇ।
ਤਲਵਾਰਾਂ ਦੀ ਥਾਂ ਤੇ ਬੋਲ ਵਚਨ ਦੇ ਚੱਲਦੇ ਨੇ। ਤਲਵਾਰਾਂ ਦੀ।
ਤਲਵਾਰਾਂ ਦੀ ਥਾਂ ਤੇ ਬੋਲ ਵਚਨ ਦੇ ਚੱਲਦੇ ਨੇ।
ਵਚਨ 'ਚ ਲਿਖਿਆ ਹੈ, ਜਦੋਂ ਯਹੋਸ਼ਾਫਾਟ ਰਾਜੇ ਨੇ ਜੰਗ ਲੜਨੀ ਸੀ ਤੇ ਇੱਕ ਨਿੱਕਾ ਜਿਹਾ ਮੁੰਡਾ ਨਿਕਲਿਆ ਜਿਹੜਾ ਅਸਾਫ ਦੀ ਵੰਸ਼ ਦੇ ਵਿੱਚੋਂ ਸੀ। ਕਲਾਮ 'ਚ ਲਿਖਿਆ ਹੈ, ਜਿਹੜਾ ਅਸਾਫ ਸੀ, ਇਹ ਅਸਾਫ ਆਰਾਧਕ ਤਿਆਰ ਕਰਦਾ ਸੀ, ਆਰਾਧਕਾਂ ਦਾ ਮੁਖੀਆ ਸੀ। ਲਿਖਿਆ ਉਹਦੀ ਵੰਸ਼ ਦੇ ਵਿੱਚੋਂ ਇੱਕ ਨਿੱਕਾ ਜਿਹਾ ਮੁੰਡਾ ਨਿਕਲਿਆ। ਉਹਨੇ ਕਿਹਾ, ਯਹੋਸ਼ਾਫਾਟ ਰਾਜਾ ਅਤੇ ਇਜ਼ਰਾਈਲ ਦੇ ਲੋਕੋ ਸੁਣੋ, ਇਹ ਜੰਗ ਤੁਹਾਡੀ ਨਹੀਂ, ਇਹ ਯਹੋਵਾ ਦੀ ਏ। ਯਹੋਵਾ ਆਪਣੀ ਜੰਗ ਆਪ ਲੜੇਗਾ। ਹਾਲੇਲੂਇਆ। ਔਰ ਕਲਾਮ 'ਚ ਲਿਖਿਆ ਹੈ, ਯਹੋਸ਼ਾਫਾਟ ਰਾਜੇ ਨੇ ਫੌਜ ਤਿਆਰ ਨਹੀਂ ਕੀਤੀ, ਉਹਨੇ ਆਰਾਧਕਾਂ ਨੂੰ ਬੁਲਾਇਆ। Thomas Kohali ਸਾਹਿਬ ਅੱਗੇ ਆ ਜਾਓ, ਰੋਹਿਣੀ ਸਿਸਟਰ ਜੀ ਅੱਗੇ ਆ ਜਾਓ। ਉਹਨਾਂ ਨੇ ਉਸ ਸਮੇਂ ਦੇ ਆਰਾਧਕਾਂ ਨੂੰ, Deepak Johnson ਸਾਹਿਬ ਅੱਗੇ ਆ ਜਾਓ, ਬੋਬੀ ਸਾਹਿਬ ਅੱਗੇ ਆ ਜਾਓ, ਇਹਨਾਂ ਨੂੰ ਕਿਹਾ ਅੱਗੇ ਚੱਲੋ। ਔਰ ਇਹ ਆਰਾਧਕ ਅੱਗੇ ਚੱਲ ਰਹੇ ਨੇ ਯਹੋਵਾ ਦੀ ਆਰਾਧਨਾ ਕਰਦੇ ਹੋਏ, ਤੇ ਜਿਹਨੇ ਜਿਹੜੇ ਇਹਨਾਂ ਨੂੰ ਮਾਰਨ ਲਈ ਆ ਰਹੇ ਸੀ ਉਹ ਆਪਸ 'ਚ ਭਿੜ ਗਏ ਔਰ ਜਿੱਤ ਇਜ਼ਰਾਈਲ ਦੀ ਹੋ ਗਈ। Hallelujah, hallelujah. ਇਹ ਆਰਾਧਕ ਐਵੇਂ ਨਹੀਂ, ਇਹ ਪ੍ਰਭੂ ਦੇ ਦਾਸ ਜਿਹੜੇ ਆਰਾਧਨਾ ਕਰਦੇ। ਕਈਆਂ ਦੀ ਕੁਝ ਲੋਕ ਆਰਾਧਕਾਂ ਨੂੰ ਐਵੇਂ ਹੀ ਸਮਝਦੇ। ਮਾੜੀ ਆਵਾਜ਼ ਘੱਟ ਕਰਿਓ। ਸਾਡੇ ਫਿਰੋਜ਼ਪੁਰ ਵਾਲੇ ਪਾਸਟਰ ਰਜਿੰਦਰ ਜੌਹਰ ਸਾਹਿਬ ਮੇਰੇ ਉਸਤਾਦ ਪਾਸਟਰ ਕਰਮਚੰਦ ਜੀ ਦੇ ਵੱਡੇ ਬੇਟੇ ਨੇ। ਉਹਨਾਂ ਨੂੰ ਪਤਾ ਹੈ, ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਕਰੀਏ ਜੇ ਵਿਸ਼ਵਾਸ ਤੇ ਸਭ ਕੁਝ ਹੋ ਸਕਦਾ, ਮੇਰੀ ਕੈਸਟ ਆਈ ਸੀ। ਆਵਾਜ਼ ਹੋਰ ਘੱਟ ਕਰਿਓ। ਇੱਕ ਕੰਪਨੀ ਉਦੋਂ ਮੈਨੂੰ ਦਸ ਲੱਖ ਦਿੰਦੀ ਸੀ ਗੰਦੇ ਗੀਤ ਗਾਉਣ ਦਾ।
ਦਸ ਲੱਖ ਰੁਪਈਆ ਦੋ ਹਜ਼ਾਰ ਚਾਰ ਦੇ ਵਿੱਚ। ਉਦੋਂ ਮੇਰੇ ਕੋਲੇ ਗੱਡੀ ਵੀ ਨਹੀਂ ਸੀ ਤੇ ਚੰਗਾ ਘਰ ਵੀ ਨਹੀਂ ਸੀ, ਪੈਸਿਆਂ ਦੀ ਲੋੜ ਸੀ। ਪਰ ਮੈਂ ਉਹਨਾਂ ਨੂੰ ਕਿਹਾ, ਇਹ ਗਲਾ ਯਿਸੂ ਦਾ ਆ, ਇਹ ਸਿਰਫ ਯਿਸੂ ਦੀ ਮਹਿਮਾ ਕਰੇਗਾ, ਇਹ ਦੂਜੇ ਗੀਤ ਨਹੀਂ ਗਾ ਸਕਦਾ। ਉਦੋਂ ਜਲੰਧਰ ਦੂਰਦਰਸ਼ਨ ਤੇ ਲਿਸ਼ਕਾਰਾ ਚੱਲਦਾ ਹੁੰਦਾ ਸੀ। ਮੈਨੂੰ ਕਹਿੰਦੇ ਲਿਸ਼ਕਾਰੇ 'ਚ yuhana bhatti ਹੀ ਲਿਸ਼ਕਾ ਮਾਰੂ। ਮੈਂ ਕਿਹਾ ਕੋਈ ਡਰ ਨਹੀਂ, ਇਹ ਹੋਰ ਹੀ ਹੋਣਗੇ ਜਿਹੜੇ ਉੱਥੇ ਲਿਸ਼ਕਾ ਮਾਰਨਗੇ, ਇਹ ਤਾਂ ਯਿਸੂ ਦੀ ਆਰਾਧਨਾ ਹੀ ਕਰੇਗਾ। ਉਸ ਤੋਂ ਕੁਛ ਹੀ ਦਿਨਾਂ ਬਾਅਦ ਇੱਕ ਬੰਦੇ ਨੇ ਸੱਤ ਲੱਖ ਦੀ ਆਫਰ ਕਰ ਦਿੱਤੀ ਸਾਡੇ ਲਈ ਗਾ। ਲੱਖਾਂ ਰੁਪਈਆਂ ਦੀ ਆਫਰ ਨੂੰ ਠੁਕਰਾ ਕੇ ਯਿਸੂ ਦੀ ਮਹਿਮਾ ਗਾ ਰਹੇ ਆ। ਆ ਜਿਹੜੇ ਆਰਾਧਕ ਖੜੇ ਨਾ, ਮੇਰੇ ਬੇਟੇ ਨੂੰ ਕੋਈ ਕਹਿੰਦਾ, ਇੱਕ, ਇੱਕ ਬੰਦਾ ਆ ਕੇ ਕਹਿੰਦਾ, ਕਹਿੰਦਾ ਇਹਨੂੰ ਵੌਇਸ ਆਫ ਪੰਜਾਬ ਚ ਸੌਰੀ ਵੌਇਸ ਆਫ ਇੰਡੀਆ ਚ ਭੇਜ ਦਿਓ, ਜਿੱਤ ਕੇ ਆਊ। ਮੈਂ ਕਿਹਾ ਨਹੀਂ, ਇਹ ਵੌਇਸ, ਵੌਇਸ ਆਫ ਹੈਵਨ ਦਾ ਬੰਦਾ ਆ, ਇਹ ਸਵਰਗ ਦੀ ਆਰਾਧਨਾ ਕਰਨ ਵਾਲਾ ਬੰਦਾ ਹੈ, ਇਹ ਵੌਇਸ, ਵੌਇਸ ਆਫ ਇੰਡੀਆ ਵਾਲਾ ਨਹੀਂ ਹੈ, ਇਹ ਵੌਇਸ ਆਫ ਹੈਵਨ ਵਾਲਾ ਬੰਦਾ ਆ। ਹਾਲੇਲੂਇਆ। ਇਹਨੇ ਸਵਰਗ 'ਚ ਆਰਾਧਨਾ ਕਰਨੀ, ਮੈਂ ਸਵਰਗ 'ਚੋਂ ਕੱਢ ਕੇ ਨਰਕ 'ਚ ਨਹੀਂ ਸਿੱਟ ਸਕਦਾ। ਸਾਨੂੰ ਪੈਸਿਆਂ ਦੀ ਲੋੜ ਨਹੀਂ, ਸਾਨੂੰ ਯਿਸੂ ਦੀ ਲੋੜ ਹੈ। ਹਾਲੇਲੂਇਆ। ਜੇ ਤੁਸੀਂ ਇਹ ਸਮਝਦੇ ਹੋ ਵੀ ਆਹ ਜਿਹੜੇ ਆਰਾਧਕ ਖੜੇ ਨੇ ਕਿ ਇਹਨਾਂ ਨੂੰ ਕੋਈ ਆਫਰਾਂ ਨਾ ਆਉਂਦੀਆਂ ਹੋਣਗੀਆਂ? ਇੱਥੇ ਕੁਝ ਲੋਕ ਐਵੇਂ ਹੀ ਆਰਾਧਕਾਂ ਨੂੰ ਐਵੇਂ ਹੀ ਸਮਝੀ ਫਿਰਦੇ ਨੇ ਵੀ ਆਰਾਧਕ ਐਵੇਂ ਹੀ ਤੁਰੇ ਫਿਰਦੇ ਆ। ਵਾਂਗ ਯਹੋਸ਼ਾਫਾਟ ਉਹ ਜੰਗ 'ਚ ਆਰਾਧਕ ਘੱਲਦੇ ਨੇ, ਵਾਂਗ ਯਹੋਸ਼ਾਫਾਟ ਉਹ ਜੰਗ
ਚ ਆਰਾਧਕ ਘੱਲਦੇ ਨੇ,
ਤਲਵਾਰਾਂ ਦੀ ਥਾਂ ਤੇ ਬੋਲ ਵਚਨ ਦੇ ਚੱਲਦੇ ਨੇ, ਤਲਵਾਰਾਂ ਦੀ
ਥਾਂ ਤੇ ਬੋਲ ਵਚਨ ਦੇ ਚੱਲਦੇ ਨੇ।
ਕਰਵਾ ਲੈਂਦਾ ਉਹ ਮਹਿਮਾ ਆਪਣੀ ਬੇਜ਼ੁਬਾਨਾਂ ਤੋਂ, ਜਿਹਦੇ ਨਾਲ ਹੀ ਰਹਿੰਦਾ ਏ, ਨਾਲ ਹੀ ਰਹਿੰਦਾ ਏ, ਨਾਲ ਹੀ ਰਹਿੰਦਾ ਏ ਯਿਸੂ, ਮਿਲਦੀ ਫਤਿਹ ਮੈਦਾਨਾਂ ਚੋਂ। ਜਿਹਦੇ ਨਾਲ ਹੀ ਰਹਿੰਦਾ ਏ ਯਿਸੂ, ਮਿਲਦੀ
ਫਤਿਹ ਮੈਦਾਨਾਂ ਚੋਂ,
ਜਿਹਦੇ ਨਾਲ ਹੀ ਰਹਿੰਦਾ ਏ ਯਿਸੂ,
ਮਿਲਦੀ ਫਤਿਹ ਮੈਦਾਨਾਂ ਚੋਂ।
ਚੋਂ। Thank you. ਪ੍ਰਭੂ ਬਰਕਤ ਦੇਵੇ ਆਪਣੇ ਦਾਸ ਪਾਸਟਰ ਡੈਨੀਅਲ ਜੀ ਨੂੰ। ਸੋ ਉਹਨਾਂ ਨੇ ਇਨਵਾਈਟ ਕੀਤਾ, ਧੰਨਵਾਦ ਕਰਦਾ ਹਾਂ ਪੂਰੀ ਟੀਮ ਦਾ। ਖੁਦਾਵੰਦ ਬਰਕਤ ਦੇਵੇ। ਧੰਨਵਾਦ।